Maloud Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਕੁੱਪ ਤੋਂ ਮਲੌਦ ਰੋਡ ਤੇ ਖੜੇ ਆ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਕਾਗਜ਼ ਚੈੱਕ ਕਰਨ ਵਾਸਤੇ ਤੇ ਜਿਹੜੇ ਵਾਹਨ ਨੇ ਉਹਨਾਂ ਦੇ ਉੱਪਰ, ਕਈਆਂ ਦੇ ਉੱਪਰ ਇਲੀਗਲ ਤਰੀਕੇ ਦੇ ਨਾਲ ਜਿਨ੍ਹਾਂ ਦੇ ਨੰਬਰ ਪਲੇਟਸ ਲਗਾਈਆਂ ਹੋਈਆਂ ਨੇ ਜਾਂ ਫਿਰ ਕੋਈ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਜਿਹੜੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਇੱਥੇ ਚੈੱਕ ਕੀਤਾ ਜਾ ਰਿਹਾ। ਤੇ ਸਾਡੇ ਨਾਲ ਸਬ ਇੰਸਪੈਕਟਰ ਸ਼ਹਿਬਾਜ਼ ਅਲੀ ਸਾਹਿਬ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਸ਼ਹਿਬਾਜ਼ ਜੀ, ਜਿਹੜੀ ਇਹ ਚੈਕਿੰਗ ਚੱਲ ਰਹੀ ਹੈ, ਕਿਸ ਪਰਪਸ ਨੂੰ ਲੈ ਕੇ ਚੱਲ ਰਹੀ ਹੈ ਜੀ?
ਇਹ ਡਾਕੂਮੈਂਟ ਚੈੱਕ ਕਰਦੇ ਹਾਂ ਆਪਾਂ, ਕੋਈ ਵੀ ਸ਼ੱਕੀ ਵਿਅਕਤੀ ਹੋਵੇ ਜਿਹੜੇ ਵਹੀਕਲ ਚਲਾਉਂਦੇ ਨੇ ਨਾ, ਉਹਨਾਂ ਦੇ ਪ੍ਰੋਪਰ ਡਾਕੂਮੈਂਟ ਚੈੱਕ ਕਰਦੇ ਹਾਂ।
ਠੀਕ ਹੈ।
ਚੈੱਕ ਕਰਦੇ ਹਾਂ।
ਤੇ ਫਿਰ ਉਹਨਾਂ ਦੇ ਚਲਾਨ ਨੇ ਜਿਹੜੇ, ਉਹ ਜੇਕਰ ਕਿਸੇ ਕੋਲ ਨਹੀਂ ਪਾਇਆ ਜਾਂਦਾ ਤਾਂ ਕਿੱਥੋਂ ਕੁ ਤੱਕ ਚਲਾਨ ਨੇ ਉਹਨਾਂ ਕੋਲ ਹੋ ਜਾਂਦੀ ਹੈ?
ਚਲਾਨ ਦੇਖੋ ਆਪਾਂ ਸਾਰੇ ਕਰ ਦਿੰਦੇ ਹਾਂ, ਜੇ ਅਗਰ ਪੋਲਿਊਸ਼ਨ ਨਹੀਂ ਹੈਗਾ ਪੋਲਿਊਸ਼ਨ ਦਾ ਚਲਾਨ ਕਰ ਦਿੰਦੇ ਹਾਂ, ਅਗਰ ਉਹਨਾਂ ਕੋਲ ਆਰਸੀ ਨਹੀਂ ਹੈਗੀ ਉਹਨਾਂ ਕਰ ਦਿੰਦੇ ਹਾਂ, ਵਿਦਆਊਟ ਸੀਟ ਬੈਲਟ ਨੇ ਉਹਨਾਂ ਚਲਾਨ ਕਰ ਦਿੰਦੇ ਹਾਂ ਆਪਾਂ।
ਠੀਕ ਹੈ। ਤੇ ਜੇਕਰ ਕੋਈ ਵਾਹਨ ਤੁਹਾਡੇ ਕੋਲ ਇੱਧਰੋਂ ਭਜਾ ਕੇ ਲੈ ਜਾਂਦਾ ਤਾਂ ਉਹਦਾ ਫਿਰ ਕੀ ਸੋਲੂਸ਼ਨ ਹੈਗਾ ਜੀ?
ਉਹਦੇ ਕੋਲੇ ਸੋਲੂਸ਼ਨ ਆਪਣੇ ਕੋਲੇ ਇਹ ਆ ਕਿ ਆਪਾਂ ਕੈਮਰੇ ਨਾਲ ਉਹਦੀ ਫੋਟੋ ਖਿੱਚ ਲੈਂਦੇ ਆ ਤੇ ਫੋਟੋ ਤੋਂ ਆਪਣੇ ਕੋਲੇ ਨੰਬਰ ਆ ਜਾਂਦਾ ਉਹਨਾਂ ਦਾ।
ਜੀ। ਠੀਕ ਹੈ ਜੀ।
ਤੇ ਨੰਬਰ ਨਾਲ ਫਿਰ ਆਪਾਂ ਉਹਨਾਂ ਦਾ ਆਨਲਾਈਨ ਚਲਾਨ ਕਰ ਦਿੰਦੇ ਹਾਂ।
ਆਨਲਾਈਨ ਚਲਾਨ।
ਹਾਂ, ਤੇ ਉਹਨਾਂ ਕੋਲ ਮੈਸੇਜ ਪਹੁੰਚ ਜਾਂਦਾ।
ਠੀਕ ਹੈ।
ਤੇ ਉਸ ਤੋਂ ਬਾਅਦ ਚਲਾਨ ਭਰ ਦਿੰਦੇ ਹਾਂ।
ਅੱਛਾ, ਮੈਨੂੰ ਇੱਕ ਗੱਲ ਜ਼ਰੂਰ ਦੱਸੋ ਕਿ ਕਈ ਮੈਂ ਵਾਹਨ ਦੇਖਦਾ ਹੁੰਦਾ ਜਿਨ੍ਹਾਂ ਤੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਤੇ ਅੱਗਿਓਂ ਵੀ ਬੋਰਨ ਕਟਵਾਇਆ ਹੁੰਦਾ ਨੰਬਰ ਹੁੰਦਾ ਜਿਹੜਾ, ਤੇ ਪਿੱਛੋਂ ਬੰਪਰ ਜਿਹੜਾ ਉਹਦਾ ਕਟਿੰਗ ਕੀਤਾ ਹੁੰਦਾ, ਤੇ ਉਹਨਾਂ ਤੇ ਫਿਰ ਕੀ ਪ੍ਰਾਵਧਾਨ ਨੇ ਜਿਹੜੇ ਕਾਨੂੰਨ ਦੇ ਲਾਗੂ ਹੁੰਦੇ ਨੇ?
ਉਹਨਾਂ ਦੇ ਦੇਖੋ ਵਿਦਆਊਟ ਨੰਬਰ ਪਲੇਟ ਦਾ ਚਲਾਨ ਹੋਏਗਾ ਉਹਨਾਂ ਤੇ।
ਠੀਕ ਹੈ।
ਤੇ ਬਾਕੀ ਜੇ ਕੋਈ ਸ਼ੱਕੀ ਆ ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਫਿਰ ਉਹਨੂੰ ਕਬਜ਼ੇ 'ਚ ਵੀ ਲਵਾਂਗੇ ਅਗਰ ਕੋਈ ਆਪਣੇ ਆਉਂਦਾ ਹੈਗਾ। ਵੈਸੇ ਜੇ ਉਹਨਾਂ ਦੀ ਨੰਬਰ ਪਲੇਟ ਨਾ ਲੱਗੀ ਹੋਵੇ ਤਾਂ ਉਹਨਾਂ ਦੇ ਵਿਦਆਊਟ ਨੰਬਰ ਪਲੇਟ ਦਾ ਚਲਾਨ ਹੈ।
ਠੀਕ ਹੈ। ਤੇ ਕਿਤੇ ਨਾ ਕਿਤੇ ਜਿਹੜੇ ਬਾਈਕਸ ਨੇਗੀਆਂ ਜਾਂ ਗੱਡੀਆਂ ਨੇ ਬਾਉਂਡ ਵੀ ਹੋ ਸਕਦੀਆਂ ਨੇ ਜੇਕਰ
ਬਾਉਂਡ ਹੋ ਸਕਦੀਆਂ ਨੇ, ਬਿਲਕੁਲ ਹੁੰਦੀਆਂ ਨੇ ਬਾਉਂਡ ਉਹਨਾਂ।
ਜੀ। ਤੇ ਕਾਨੂੰਨਾਂ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਮੋਡੀਫਾਈ ਕਰਵਾਉਂਦੇ ਨੇ ਲੋਕ ਆਪਣੇ ਕੋਲੋਂ ਗੱਡੀਆਂ, ਕਿ ਉਹਨਾਂ ਨੂੰ ਮੋਡੀਫਾਈ ਕਰਵਾ ਸਕਦੇ ਆਪਾਂ?
ਨਹੀਂ, ਮੋਡੀਫਾਈ ਕਰਵਾ ਨਹੀਂ ਸਕਦੇ ਜੀ ਆਪਾਂ।
ਠੀਕ ਹੈ।
ਕਿਉਂਕਿ ਇਹ ਨਿਯਮਾਂ ਦੇ ਖਿਲਾਫ ਆ।
ਜੀ।
ਤੇ ਜਿਹੜੀ ਸਰਕਾਰ ਨੇ ਆਪਣੀ ਜਾਂ ਗਵਰਨਮੈਂਟ ਦੀਆਂ ਜਿਹੜੀਆਂ ਵੀ ਹੈਗੀਆਂ ਨੇ ਇੰਸਟਰਕਸ਼ਨ ਨੇ ਤੇ ਉਹਨਾਂ ਹੀ ਹੋਣੀਆਂ ਚਾਹੀਦੀਆਂ ਨੇ, ਮੋਡੀਫਾਈ ਨਹੀਂ ਕਰਾ ਸਕਦੇ।
ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸਨ ਸ਼ਹਿਬਾਜ਼ ਅਲੀ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੇ ਵਾਹਨ ਮੋਡੀਫਾਈ ਕਰਵਾ ਕੇ ਸੜਕਾਂ ਦੇ ਉੱਪਰ ਚਲਾਉਂਦੇ ਨੇ, ਉਹਨਾਂ ਦੇ ਜਿਹੜੇ ਵਾਹਨ ਨੇ ਉਹ ਮੋਡੀਫਾਈ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹਦਾ ਵੀ ਮੋਟਾ ਜਿਹੜਾ ਹੈਗਾ ਤਗੜਾ ਚਲਾਨ ਲੱਗਦਾ ਹੈ। ਤੇ ਇੱਥੇ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਾਰੀ ਵਾਹਨਾਂ ਦੀ ਜਿਹੜੀ ਚੈਕਿੰਗ ਹੈ ਇਹਨਾਂ ਦੇ ਵੱਲੋਂ ਬਾਖੂਬੀ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਤੇ ਤੁਹਾਡੇ ਸਾਹਮਣੇ ਬਿਲਕੁਲ। ਤੇ ਜਿਹੜੇ ਨਵੇਂ ਨੇ ਵਾਹਨ ਸਿੱਖੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਲਾਇਸੈਂਸ ਬਣਾਉਣ ਦੀ ਵੀ ਇਹਨਾਂ ਦੇ ਵੱਲੋਂ ਤਰਜੀਹ ਦਿੱਤੀ ਗਈ ਹੈ ਤੇ ਕਿਤੇ ਨਾ ਕਿਤੇ ਕਾਗਜ਼ ਨੇ, ਡਾਕੂਮੈਂਟ ਨੇ ਜਿਹੜੇ ਆਪਣੇ ਪੂਰੇ ਕਰਨ ਦੀ ਇਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ। Maloud Live ਦੇ ਲਈ ਮੈਂ ਬੇਅੰਤ ਸਿੰਘ ਰੋੜੀਆਂ।